ਦਾ ਸ੍ਰੀ ਰਾਗ ਮਹੱਲਾ ਪੰਜਵਾਂ ਗੁਰ ਪਰਮੇਸ਼ਰ ਪੂਜੀਐ ਮਨ ਤਨ ਲਾਏ ਪਿਆਰ ਸਤਿਗੁਰ ਦਾਤਾ ਜੀ ਕਾ ਸਭ ਸੈ ਦੇ ਆਧਾਰ ਸਤਿਗੁਰ ਬਚਨ ਕਮਾਵਣੇ ਸਚਾਏ ਹੋ ਵਿਚਾਰ ਬਿਨ ਸਾਧੂ ਸੰਗਤ ਰੱਤਿਆਂ ਮਾਇਆ 모 ਸਭ ਛਾਰ ਮੇਰੇ ਸਾਜਨ ਹਾਰ ਹਰ ਨਾਮ ਸੰਭਾਲ ਸਾਧੂ ਸੰਗਤ ਮਨ ਵਸੈ ਪੂਰਨ ਹੋਐ ਕਾਲ ਰਹਾਉ ਗੁਰ ਸਮਰਾਥ ਅਪਾਰ ਗੁਰ ਵਡਪਾ ਗੀ ਦਰਸ਼ਨ ਹੋਈ ਗੁਰਿਆ ਗੋਚਰ ਨਿਰਮਲਾ ਗੁਰ ਜੀ ਵੜੇ ਅਵਰਨਾ ਕੋਈ ਗੁਰ ਕਰਤਾ ਗੁਰ ਕਰਨ ਹਾਰ ਗੁਰਮਖ ਸੱਚੀ ਸੋਈ ਗੁਰ ਤੇ ਬਾਹਰ ਕਿਛ ਨਹੀਂ ਗੁਰ ਕੀਤਾ ਲੋੜੇ ਸੋ ਹੋਏ ਗੁਰ ਤੀਰਥ ਗੁਰ ਪਾਰ ਜਾਤ ਗੁਰ ਮਨ ਸਾ ਪੂਰਨ ਹਾਰ ਗੁਰ ਦਾਤਾ ਹਰ ਨਾਮ ਦੇ ਉਦਰੈ ਸਭ ਸੰਸਾਰ ਗੁਰ ਸਮਰੱਥ ਗੁਰ ਨਿਰੰਕਾਰ ਗੁਰ ਉਚਾਇ ਅਗਮ ਅਪਾਰ ਗੁਰ ਕੀ ਮਹਿਮਾ ਅਗਮ ਹੈ ਕਿਆ ਕਥੇ ਕਥਨ ਹਾਰ ਜਿਤੜੇ ਫਲ ਮਨ ਵਾਂਛੀਐ ਚਿੱਟੜੇ ਸਤ ਗੁਰ ਪਾਸ ਪੂਰਬ ਲਿਖੇ ਪਾਵਣੀ ਸਾਚ ਨਾਮ ਦੇ ਰਾਸ ਸਤ ਗੁਰ ਸਰਣੀ ਆਇਆ ਬਾਹੜ ਨਹੀਂ ਬినాਸ ਹਰ ਨਾਨਕ ਕਦੇ ਨਾ ਵਿਸਰਉ ਇਹੋ ਜੀਉ ਪਿੰਡ ਤੇਰਾ ਸਾਸ ਸ੍ਰੀ ਰਾਗ ਮਹੱਲਾ ਪੰਜਵਾਂ ਸੰਤ ਜਨੋ ਸੁਣ ਪਾਈ ਹੋ ਛੂਟਨ ਸਾਚੈ ਨਾਹੀ ਗੁਰ ਕੇ ਚਰਨ ਸਰੇਵਣੀ ਤੀਰਤ ਹਰ ਕਾ ਨਾਮ ਆਗੈ ਦਰਗਹਿ ਮੰਨਿਐ ਮਿਲੈ ਨਾ ਥਾਵੀ ਥਾਂ ਭਾਈ ਰੇ ਸਾਚੀ ਸਤਗੁਰ ਸੇਵ ਸਤਗੁਰ ਤੁਠੈ ਪਾਈਐ ਪੂਰਨ ਅਲਖ ਅਭੇਵ ਰਹਾਉ ਸਤਗੁਰ ਵਿਟੋ ਹਵਾਰਿਆ ਜਿਨ ਦਿੱਤਾ ਸਚ ਨਾਮ ਅਨ ਦਿਨ ਸੱਚ ਸਲਾਹਣਾ ਸੱਚੇ ਕੇ ਗੁਣ ਗਾਉ ਸੱਚ ਖਾਣਾ ਸੱਚ ਪੈਨਣਾ ਸੱਚੇ ਸੱਚਾ ਨਾਮ ਸਾਸ ਗਰਾਸਨਾ ਵਿਸਰੈ ਸਫਲ ਮੂਰਤ ਗੁਰ ਆਪ ਗੁਰ ਜੀਵੜੇ ਵਰਨਾ ਦਿਸੈ ਆਠ ਪਹਿਰ ਤਿਸ ਜਾਪ ਨਦਰ ਕਰੇ ਤਾਂ ਪਾਈਐ ਸੱਚ ਨਾਮ ਗੁਣਤਾਸ ਗੁਰ ਪਰਮੇਸ਼ਰ ਏਕ ਹੈ ਸਭ ਮਹਿ ਰਹਾ ਸਮਾਏ ਜਿਨ ਕੋ ਪੂਰਵ ਲਿਖਿਆ ਸੇਈ ਨਾਮ ਧਿਆਏ ਨਾਨਕ ਗੁਰ ਸਰਨਾਗਤੀ ਮਰੈ ਨ ਆਵੇ ਜਾਈ ਇਕ ਓੰਕਾਰ ਸਤਿਗੁਰ ਪ੍ਰਸਾਦ ਸਰੀਰ ਆਗਮਹਲਾ ਪਹਿਲਾ ਘਰ ਪਹਿਲਾ ਅਸ਼ਟ ਪਦੀਆਂ ਆਖ ਆਖ ਮਨਵਾਵਣਾ ਜਿਉਂ-ਜਿਉਂ ਜਾਪੈ ਵਾਈ ਜਿਸ ਨੂੰ ਵਾਹਿ ਸੁਣਾਈਐ ਸੋ ਕੇਵਡ ਕੇ ਤਥਾਈ ਆਖਣ ਵਾਲੀ ਜੀਤੜੀ ਸਭ ਆਖ ਰਹੇ ਲਿਵਲਾਈ ਬਾਬਾ ਅੱਲਾਹ ਅਗਮ ਅਪਾਰ ਪਾਕੀ ਨਾਈ ਪਾਕ ਥਾਈ ਸੱਚਾ ਪਰਵਦਗਾਰ ਰਹਾਉ ਤੇਰਾ ਹੁਕਮ ਨਾ ਜਾਪੀ ਕੀਤੜਾ ਲਿਖ ਨਾ ਜਾਣੈ ਕੋਈ ਜਿਸਉ ਸਹਾਇਰ ਮੇਲੀਐ ਤਿਲ ਨਾ ਪੁਜਾਵਹਿ ਰੋਈ ਕੀਮਤ ਕਿਨੈ ਨਾ ਪਾਈਆ ਸਭ ਸੁਣ ਸੁਣਿਆ ਕਹਿ ਸੋਈ ਪੀਰ ਪੈ ਕਮਰ ਸਾਲਕ ਸਾਦਕ ਸੁਹਦੇ ਔਰ ਸਹੀਦ ਸੇਖ ਮਸਾਇਕ ਕਾਜੀ ਮੁੱਲਾ ਦਰਦਰਵੇ ਸਰਸੀ ਦਾ ਬਰਕਤ ਤਿਨ ਕੋ ਅਗਲੀ ਪੜਦੇ ਰਹਿਣ ਦਰੂਦਾ ਪੁੱਛਣਾ ਸਾਜੇ ਪੁੱਛਣਾ ਤਾਹੀ ਪੁੱਛਣਾ ਦੇ ਵੈਲੇ ਆਪਣੀ ਕੁਦਰਤ ਆਪੇ ਜਾਣੈ ਆਪੇ ਕਰਨ ਕਰੀ ਸਭਨਾ ਵੇਖੈ ਨਦਰ ਕਰ ਜੈ ਭਾਵੈ ਤੈਂ ਦੀ ਥਾਵਾ ਨਾਮ ਨਾ ਜਾਣੀਐ ਨਾਵਾਂ ਕੇ ਵਡਨਾ ਜਿੱਥੈ ਵਸੈ ਮੇਰਾ ਪਾਤਸ਼ਾਹ ਸੋ ਕੇ ਵਡਹਿ ਥਾਂ ਅੰਬੜ ਕੋਈ ਨਾ ਸਕਈ ਹਉ ਕਿਸ ਨੂੰ ਪੁੱਛਣ ਜਾਵ ਵਰਨਾ ਵਰਨਾ ਭਾਵਨੀ ਜੇ ਕਿਸੈ ਵੱਡਾ ਕਰੇ ਵੱਡੇ ਹੱਥ ਵੱਡੀਆਂ ਜੈ ਭਾਵੈ ਤੈਦੀ ਹੁਕਮ ਸਵਾਰੀ ਆਪਣੇ ਚਸਾ ਨਾ ਢਿੱਲ ਕਰੀ ਸਭ ਕੋ ਆਖੇ ਬਹੁਤ ਬਹੁਤ ਲੈਣਾ ਕਹਿ ਵਿਚਾਰ ਕੀ ਵੜਦਾਤਾ ਆਖੀਐ ਦੇਖ ਰਿਹਾ ਸੁਮਾਰ ਨਾਨਕ ਟੋਟ ਨਾ ਆਵੀ ਤੇਰੇ ਜੁਗਹਾਂ ਜੁਗਹ ਪੰਡਾਰ ਮਹੱਲਾ ਪਹਿਲਾ ਸੱਬੇ ਕੰਤ ਮਹਿਲੀਆਂ ਸਗਲੀਆਂ ਕਰਹਿ ਸ਼ਿੰਗਾਰ ਗਣ ਤਗਣਾ ਵਣ ਆਈਆਂ ਸੁਹਾਵੇ ਸੁਵਿਕਾਰ ਪਾਖੰਡ ਪ੍ਰੇਮ ਨਾ ਪਾਈਐ ਖੋਟਾ ਪਾਜ ਖੁਆਰ ਹਰ ਜਿਉ ਇਉਂ ਪਿਰਹਾਵੇ ਨਾਰ ਤੁਧ ਭਾਵਨ ਸੁਹਾਗਣੀ ਆਪਣੀ ਕਿਰਪਾ ਲੈ ਸਵਾਰ ਰਹਾਉ ਗੁਰ ਸ਼ਬਦ ਦੀ ਸ਼ਿੰਗਾਰੀਆਂ ਤਨ ਮਨ ਪਿਰ ਕੈ ਪਾਸ ਦੁਇ ਕਰ ਜੋੜ ਖੜੀ ਤੱਕੈ ਸੱਚ ਕਹਿ ਅਰਦਾਸ ਲਾਲ ਰਤੀ ਸੱਚ ਭੈ ਵਸੀ ਭਾਏ ਰਤੀ ਰੰਗ ਰਾਸ ਪ੍ਰਿਆ ਕੀ 체ਰੀ ਕਾਂਢੀ ਐ ਲਾਲੀ ਮਾਨੈ ਨਾਉ ਸਾਚੀ ਪ੍ਰੀਤ ਨਾ ਟੁੱਟਾਈ ਸਾਚੇ ਮੇਲ ਮਲਾਉ ਸ਼ਬਦ ਰਤੀ ਮਨ ਵਿਦਿਆ ਹਉ ਸਦ ਬਲੇ ਹਾਰੈ ਜਾਉ ਸਾ ਧਨ ਰੰਡ ਨਾ ਬੈਸੈ ਜੇ ਸਤ ਗੁਰ ਮਾਹੀ ਸਮਾਈ ਫਿਰੀ ਸਾਲੂ ਨਉ ਤਨੋ ਸਾਚੋ ਮਰੈ ਨਾ ਜਾਏ ਨੀਤਰ ਵੈ ਸੋਹਾਗਣੀ ਸਾਚੀ ਨਦਰ ਰਜਾਈ ਸਾਚ ਧੜੀ ਧਨ ਮੰਡਿਐ ਕਾਪੜ ਪ੍ਰੇਮ ਸ਼ਿੰਗਾਰ ਚੰਦਨ ਚੀਤ ਵਸਾਇਆ ਮੰਦਰ ਦਸਵਾ ਦਵਾਰ ਦੀਪਕ ਸ਼ਬਦ ਵਿਗਾਸਿਆ ਰਾਮ ਨਾਮ ਉਰਹਾਰ ਨਾਰੀ ਅੰਦਰ ਸੋਹਣੀ ਮਸਤਕ ਮਣੀ ਪਿਆਰ ਸੋਭਾ ਸੁਰਤ ਸੁਹਾਵਣੀ ਸਾਚੈ ਪ੍ਰੇਮ ਅਪਾਰ ਬਿਨ ਪੇਰ ਪੁਰਖ ਨਾ ਜਾਣਈ ਸਾਚੀ ਗੁਰ ਕਹਿਤ ਪਿਆਰ ਜਿਸ ਅੰਧਿਆਰੀ ਸੁੱਤੀ ਏ ਕਿਉ ਪਿਰ ਬਿਨ ਰੈਣ ਵਿਹਾਈ ਅੰਕ ਜਲੋ ਤਨ ਜਾਲਿਓ ਮਨ ਧਨ ਜਲ ਬਲ ਜਾਈ ਜਾਂ ਧਨ ਕੰਤ ਨਾ 라ਵਿਆ ਤਾਂ ਬਿਰਥਾ ਜੋ ਬਨ ਜਾਈ ਸੇਜੈ ਕੰਤ ਮਹਿਲੜੀ ਸੂਤੀ ਬੂਜ ਨਾ ਪਾਏ ਹੌ ਸੁੱਤੀ ਫਿਰ ਜਾਗਣਾ ਕਿਸ ਕੋ ਪੁੱਛੋਂ ਜਾਈ ਸਤਿਗੁਰ ਮੇਲੀ ਭੈ ਵਸਦੀ ਨਾਨਕ ਪ੍ਰੇਮ ਸਖਾਏ